ਹੈਲੋ ਦੋਸਤੋ, welcome to back my channel. ਦੋਸਤੋ, ਤੁਹਾਨੂੰ ਪਤਾ ਆਪਣੀ ਬਾਬਾ ਦੀਪ ਸਿੰਘ ਜੀ ਦੀ ਯਾਤਰਾ ਚੱਲ ਰਹੀ ਸੀ, ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਏ। ਰਾਸਤੇ ਦੇ ਵਿੱਚ ਆਪਾਂ ਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਹੋਏ, ਗੁਰਦੁਆਰਾ ਭਾਈ ਤਾਰੂ ਸਿੰਘ ਜੀ। ਆਓ ਹੁਣ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੀਏ। ਦੋਸਤੋ, ਤੁਹਾਨੂੰ ਪਤਾ ਆਪਣੀ ਯਾਤਰਾ ਚੱਲ ਰਹੀ ਸੀਗੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੋਂ। ਰਾਸਤੇ ਦੇ ਵਿੱਚ ਆਪਾਂ ਨੂੰ ਇੱਕ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਹੋਏ, ਬ੍ਰਹਮ ਗਿਆਨੀ ਭਾਈ ਤਾਰੂ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ। ਆਓ ਹੁਣ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਚੱਲੀਏ। ਜਾਂ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕੀਤੇ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਦਰਸ਼ਨ ਕਰੋ ਗੇਟ ਦੇ। ਦੋਸਤੋ, ਇਹ ਰਾਸਤਾ ਜਾਂਦਾ ਆ ਗੁਰਦੁਆਰਾ ਸਾਹਿਬ ਜੀ ਨੂੰ। ਦੋਸਤੋ, ਪੁਰਾਣੀ ਵੀਡੀਓ ਵੀ ਜ਼ਰੂਰ ਦੇਖਿਆ ਕਰੋ। ਹੁਣ ਆਪਾਂ ਰਾਸਤੇ 'ਚ ਜਾਂਦੇ ਪਏ ਹਾਂ, ਤੁਸੀਂ ਦੇਖ ਸਕਦੇ ਹੋ ਕਿੰਨੀ ਹਰਿਆਲੀ ਹਰਿਆਲੀ ਆ ਰਾਸਤੇ 'ਚ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਜਾਂ ਤੁਸੀਂ ਗੁਰਦੁਆਰਾ ਸਾਹਿਬ ਵਿਖੇ ਆਏ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਜ਼ਰੂਰ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ। ਦੇਖ ਸਕਦੇ ਹੋ ਰਾਸਤੇ ਦੇ ਵਿੱਚ ਕਿੰਨੀ ਹਰਿਆਲੀ ਹਰਿਆਲੀ ਆ। ਦੋਸਤੋ, ਤੁਹਾਨੂੰ ਜਾਣ ਲੱਗਿਆ ਕੋਈ ਪਰੇਸ਼ਾਨੀ ਨਹੀਂ ਹੋਣੀ ਆ। ਦੇਖ ਸਕਦੇ ਹੋ ਬੋਰਡ ਤੇ ਐਰੋ ਬਣੇ ਹੋਏ ਆ। ਜ਼ਰੂਰ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ। ਦੇਖ ਸਕਦੇ ਹੋ ਦੋਸਤੋ ਕਿੰਨੀ ਹਰਿਆਲੀ ਹਰਿਆਲੀ ਆ। ਦੋਸਤੋ, ਪੁਰਾਣੀ ਵੀਡੀਓ ਜ਼ਰੂਰ ਵੇਖਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਵੀਡੀਓ। ਦੇਖ ਸਕਦੇ ਹੋ ਦੋਸਤੋ ਕਿੰਨੀ ਹਰਿਆਲੀ ਹੈ, ਹਲਕੀ ਹਲਕੀ ਧੁੰਦ ਵੀ ਪਈ ਹੈ, ਤੁਸੀਂ ਦੇਖ ਸਕਦੇ ਹੋ ਕੈਮਰੇ 'ਚ। ਦੇਖ ਸਕਦੇ ਹੋ ਦੋਸਤੋ ਕਿੰਨੀ ਧੁੰਦ ਆ, ਹਲਕੀ ਹਲਕੀ। ਦੋਸਤੋ, ਇੱਥੇ ਤੁਹਾਨੂੰ ਰਾਸਤੇ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਣੀ, ਹਰ ਥਾਂ ਐਰੋ ਲੱਗੇ ਹੋਏ ਆ। ਦੇਖ ਸਕਦੇ ਹੋ ਲਿਖਿਆ ਹੋਇਆ, ਗੁਰਦੁਆਰਾ ਸਾਹਿਬ ਜੀ ਦਾ ਐਡਰੈਸ ਦਿੱਤਾ ਹੋਇਆ ਆ। ਦੋਸਤੋ, channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਆਪਾਂ ਸਾਰੇ ਰਾਸਤੇ ਦੀ ਵੀਡੀਓ ਬਣਾਉਂਦੇ ਪਏ ਆ, ਤੁਹਾਨੂੰ ਕੋਈ ਵੀ ਪਰੇਸ਼ਾਨੀ ਨਾ ਹੋ ਸਕੇ। ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਸਾਈਨ ਬੋਰਡ ਲੱਗੇ ਹੋਏ ਆ। ਇੱਥੇ ਵੀਰ ਹੁਣੀ ਬਹੁਤ ਚੰਗੇ ਆ। ਉੱਦਾਂ ਮੈਂ ਪੁੱਛਿਆ ਸੀ, ਬਾਬਾ ਜੀ ਗੁਰਦੁਆਰਾ ਸਾਹਿਬ ਜਾਣਾ ਭਾਈ ਤਾਰੂ ਸਿੰਘ ਜੀ ਦੇ, ਤੇ ਉਹਨਾਂ ਨੇ ਆਪਾਂ ਨੂੰ ਰਾਸਤਾ ਦੱਸਤਾ ਸੀ, ਤੁਸੀਂ ਕਿਸੇ ਨੂੰ ਵੀ ਪਹੁੰਚ ਪੁੱਛ ਸਕਦੇ ਹੋ।
ਦੋਸਤੋ, ਤੁਸੀਂ ਗੂਗਲ ਮੈਪ ਦੀ ਵੀ ਲੋਕੇਸ਼ਨ ਲਾ ਸਕਦੇ ਹੋ ਜੇ ਤੁਸੀਂ ਗੁਰਦੁਆਰਾ ਸਾਹਿਬ ਵਿਖੇ ਆਉਣਾ ਆ। ਦੇਖ ਸਕਦੇ ਹੋ ਕਿੰਨੀ ਹਰਿਆਲੀ ਹਰਿਆਲੀ ਆ, ਗੰਨੇ ਲੱਗੇ ਹੋਏ ਆ ਦੋਸਤੋ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਦੇਖ ਸਕਦੇ ਹੋ ਸਰਕਾਰੀ ਸਕੂਲ ਕਿੰਨਾ ਸੋਹਣਾ ਆ। ਜ਼ਰੂਰ ਤੁਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਓ। ਦੋਸਤੋ, ਤੁਹਾਨੂੰ ਇੱਥੇ ਕੋਈ ਪਰੇਸ਼ਾਨੀ ਨਹੀਂ ਹੋਣੀ, ਰਾਸਤੇ ਵਿੱਚ ਸਾਈਨ ਬੋਰਡ ਸਾਰੇ ਹੀ ਲੱਗੇ ਹੋਏ ਆ, ਗੁਰਦੁਆਰਾ ਸਾਹਿਬ ਜੀ ਦਾ ਨਾਂ ਲਿਖਿਆ ਹੋਇਆ ਆ। ਤੁਸੀਂ ਜ਼ਰੂਰ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਓ। ਦੇਖ ਸਕਦੇ ਦੋਸਤੋ ਹਰਿਆਲੀ ਕਿੰਨੀ ਜ਼ਿਆਦੀ ਆ, ਕਿਤੇ ਸਰ੍ਹੋਂ ਬੀਜੀ ਹੋਈ ਆ, ਕਿਤੇ ਪੱਠੇ ਬੀਜੇ ਹੋਏ ਆ। ਦੇਖ ਸਕਦੇ ਦੋਸਤੋ, ਇੱਥੋਂ ਥੋੜ੍ਹਾ ਜਿਹਾ ਰਸਤਾ ਬਣਦਾ ਪਿਆ ਆ, ਬਜਰੀ ਪਈ ਹੋਈ ਆ। ਤੁਸੀਂ ਜ਼ਰੂਰ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਓ, ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੋ ਗੁਰੂ ਘਰਾਂ ਦੇ। ਜਾਂ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ ਦੋਸਤੋ, ਜ਼ਰੂਰ ਦੇਖਿਆ ਕਰੋ। ਜਾਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ ਮਾਫ ਕਰਿਓ, ਮੈਂ ਤੁਹਾਡਾ ਛੋਟਾ ਭਰਾ ਆ। ਜਾਂ ਇਤਿਹਾਸ ਸੁਣਾਉਂਦਿਆਂ ਕੋਈ ਵੀ ਗਲਤੀ ਹੁੰਦੀ ਤਾਂ ਵੀ ਮਾਫ ਕਰਿਆ ਕਰੋ। ਵੀਡੀਓ ਬਣਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਦੋਸਤੋ, ਮੈਂ ਤੁਹਾਡਾ ਛੋਟਾ ਭਰਾ ਆ, ਤੁਸੀਂ ਹੀ ਮੈਨੂੰ ਸਟੈਂਡ ਕਰਨਾ ਆ। ਜਾਂ ਕੋਈ ਵੀ ਵੀਡੀਓ ਬਣਾਉਂਦਿਆਂ ਗਲਤੀ ਹੁੰਦੀ ਮਾਫ ਕਰਿਓ। ਦੋਸਤੋ, ਦੇਖ ਸਕਦੇ ਹੋ ਰੋਡ ਥੋੜ੍ਹਾ ਜਿਹਾ ਵਿੱਚ ਬਜਰੀ ਪਈ ਆ, ਥੋੜ੍ਹਾ ਜਿਹਾ ਹੀ ਰੋਡ ਖਰਾਬ ਆ। ਜਾਂ ਇਤਿਹਾਸ ਸੁਣਾਉਂਦਿਆਂ ਕੋਈ ਵੀ ਗਲਤੀ ਹੁੰਦੀ ਤਾਂ ਵੀ ਦੋਸਤੋ ਮਾਫ ਕਰਿਓ, ਕਿਉਂਕਿ ਜਿਹੜਾ ਇਨਸਾਨ ਆ ਗਲਤੀਆਂ ਦਾ ਹੀ ਪੁਤਲਾ ਆ। ਦੋਸਤੋ, ਦੇਖ ਸਕਦੇ ਹੋ ਕਿੰਨੀ ਹਰਿਆਲੀ ਆ, ਸਪੇਦੇ ਲੱਗੇ ਹੋਏ ਆ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਦੇਖ ਸਕਦੇ ਤੁਸੀਂ ਹਲਕੀ ਹਲਕੀ ਧੁੰਦ ਆ, ਦੇਖ ਸਕਦੇ ਹੋ ਕਿੰਨਾ ਵਿਊ ਪਿਆਰਾ ਆ ਰਿਹਾ। ਦੇਖ ਸਕਦੇ ਦੋਸਤੋ ਹਰਿਆਲੀ, ਆਪਣੇ ਪੰਜਾਬ ਵਰਗਾ ਦੋਸਤੋ ਕਿਤੇ ਦੇਸ਼ ਨਹੀਂ ਹੈਗਾ। ਦੇਖ ਸਕਦੇ ਤੁਸੀਂ ਕਿੰਨੀ ਹਰਿਆਲੀ ਆ। ਜ਼ਰੂਰ ਗੁਰਦੁਆਰਾ ਸਾਹਿਬ ਜੀਆਂ ਦੇ ਦਰਸ਼ਨ ਕਰਿਆ ਕਰੋ, ਆਪਣੇ ਬੱਚਿਆਂ ਨੂੰ ਵੀ ਕਰਾਇਆ ਕਰੋ ਕਿ ਜੋ ਆਪਣੀ ਹਿਸਟਰੀ ਬੱਚਿਆਂ ਨੂੰ ਪਤਾ ਲੱਗ ਸਕੇ। ਦੇਖ ਸਕਦੇ ਦੋਸਤੋ, ਆਪਾਂ ਫੁੱਲ ਰੋਡ ਦੀ ਵੀਡੀਓ ਬਣਾ ਰਹੇ ਹਾਂ, ਤੁਹਾਨੂੰ ਦਰਸ਼ਨ ਕਰਨ ਆਉਣ ਲੱਗਿਆਂ ਕੋਈ ਪਰੇਸ਼ਾਨੀ ਨਾ ਹੋਵੇ। ਦੋਸਤੋ, ਜਾਂ ਤੁਸੀਂ ਗੁਰਦੁਆਰਾ ਸਾਹਿਬ ਆਏ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਜਾਂ ਤੁਸੀਂ ਨਹੀਂ ਆਏ ਤੇ ਜ਼ਰੂਰ ਤੁਸੀਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਓ। ਗੁਰਦੁਆਰਾ ਸਾਹਿਬ ਜੀ ਦਾ ਗੇਟ ਦੇ ਦਰਸ਼ਨ ਹੋ ਗਏ ਆ, ਤੁਸੀਂ ਦੇਖ ਸਕਦੇ ਹੋ। ਜ਼ਰੂਰ ਤੁਸੀਂ ਦਰਸ਼ਨ ਕਰਨ ਆਓ ਬ੍ਰਹਮ ਗਿਆਨੀ ਭਾਈ ਤਾਰੂ ਸਿੰਘ ਜੀ ਦੇ ਗੁਰਦੁਆਰਾ ਸਾਹਿਬ। ਧੰਨ ਧੰਨ ਭਾਈ ਤਾਰੂ ਸਿੰਘ ਜੀ। ਦਰਸ਼ਨ ਕਰੋ ਵਾਹਿਗੁਰੂ ਜੀ ਐਂਟਰੀ ਗੇਟ ਦੇ। ਜ਼ਰੂਰ ਤੁਸੀਂ ਦੋਸਤੋ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਓ।
ਦੋਸਤੋ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੀ ਐਂਟਰੀ ਗੇਟ ਦੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਦੋਸਤੋ, ਗੁਰਦੁਆਰਾ ਸਾਹਿਬ ਵਿਖੇ ਆਪਾਂ ਪਹੁੰਚ ਚੁੱਕੇ ਹਾਂ। ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਵਾਹਿਗੁਰੂ ਜੀ, ਆਪ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਬ੍ਰਹਮ ਗਿਆਨੀ ਸ਼ਹੀਦ ਭਾਈ ਤਾਰੂ ਸਿੰਘ ਜੀ, ਸਿੱਖ ਪੰਥ ਦੇ ਸ਼੍ਰੋਮਣੀ ਸ਼ਹੀਦ ਬ੍ਰਹਮ ਗਿਆਨੀ ਭਾਈ ਤਾਰੂ ਸਿੰਘ ਜੀ ਇਤਿਹਾਸਿਕ ਪਿੰਡ ਪੂਹਲਾ, ਜ਼ਿਲ੍ਹਾ ਅੰਮ੍ਰਿਤਸਰ, ਹੁਣ ਤਰਨਤਾਰਨ ਦੇ ਰਹਿਣ ਵਾਲੇ ਸਨ, ਜਿਨ੍ਹਾਂ ਨੇ ਸਿੱਖੀ ਕੇਸ ਸਵਾਸਾਂ ਸੰਗ ਨਿਭਾਈ। ਭਾਈ ਤਾਰੂ ਸਿੰਘ ਜੀ ਇੱਕ ਸਿਦਕਵਾਨ ਸਿੱਖ ਸਨ, ਜਿਹੜੇ ਹਰ ਇੱਕ ਵਿੱਚ ਅਕਾਲ ਪੁਰਖ ਦੇ ਨੂਰ ਵੇਖਦੇ ਸਨ। ਆਪਣੇ ਘਰ ਆਏ ਅਤਿਥੀਆਂ ਤੇ ਲੋੜਵੰਦਾਂ ਦੀ ਤਨੋਂ ਮਨੋਂ ਸੇਵਾ ਕਰਦੇ ਸਨ ਅਤੇ ਜੰਗਲਾਂ ਵਿੱਚ ਰਹਿਣ ਵਾਲੇ ਖਾਲਸਾ ਦਲ ਨੂੰ ਲੰਗਰ ਤੇ ਬਸਤਰ ਪਹੁੰਚਾਉਂਦੇ ਸਨ। ਇੱਥੇ ਹੀ ਬਸ ਨਹੀਂ, ਭਾਈ ਤਾਰੂ ਸਿੰਘ ਜੀ ਸ਼ਰਨ ਆਏ ਦੀ ਲਾਜ ਰੱਖਦੇ ਸਨ। ਇਸ ਕਰਕੇ ਪੱਟੀ ਸ਼ਹਿਰ ਦੇ ਰਹਿਣ ਵਾਲੇ ਇੱਕ ਮਛੇਰੇ ਰਹੀਮ ਬਖਸ਼ੀ ਦੀ ਬੇਟੀ ਨੂੰ ਜਦ ਉਸ ਸਮੇਂ ਖਾਨ ਨੇ ਅਗਵਾ ਕਰ ਲਿਆ, ਤਾਂ ਭਾਈ ਸਾਹਿਬ ਜੀ ਨੇ ਸਿੰਘਾਂ ਦੀ ਸਹਾਇਤਾ ਨਾਲ ਉਸ ਦੀ ਬੇਟੀ ਨੂੰ ਨਾ ਕੇਵਲ ਛਡਾਇਆ, ਬਲਕਿ ਭੈਣ ਬਣਾ ਕੇ ਆਪਣੀ ਹਵੇਲੀ ਵਿੱਚ ਸ਼ਰਨ ਦਿੱਤੀ ਤੇ ਉਸ ਦੇ ਇੱਕ ਮੁਸਲਮਾਨ ਲੜਕੇ ਨਾਲ ਨਿਕਾਹ ਕਰਵਾਇਆ। ਆਪਣੀ ਸੁਰਤ ਨੂੰ ਉਹਨਾਂ ਨੇ ਹਮੇਸ਼ਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਟਿਕਾਈ ਹੋਈ ਸੀ। ਉਹਨਾਂ ਦੇ ਸੰਤ ਰੂਪੀ ਸੁਭਾਅ ਤੇ ਹਰ ਸਮੇਂ ਸੇਵਾ ਸਿਮਰਨ ਵਿੱਚ ਲੱਗੇ ਰਹਿਣ ਕਾਰਨ ਹਰ ਧਰਮ ਦੇ ਫਿਰਕੇ ਦੇ ਲੋਕ ਉਹਨਾਂ ਉਹਨਾਂ ਤੇ ਜਾਨ ਵਾਰਨ ਤੱਕ ਤਿਆਰ ਰਹਿੰਦੇ ਸਨ। ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਤੁਸੀਂ ਬੋਰਡ ਤੋਂ ਵੀ ਸਰਵਣ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਬੋਰਡ ਉੱਤੇ ਬਹੁਤ ਹੀ ਵੱਡਾ ਲਿਖਿਆ ਹੋਇਆ ਹੈ, ਤੁਸੀਂ ਬੋਰਡ ਤੋਂ ਸਰਵਣ ਕਰ ਸਕਦੇ ਹੋ। ਜੇ ਇਤਿਹਾਸ ਸੁਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਦੋਸਤੋ, ਬੋਰਡ ਤੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੈ, ਤੁਸੀਂ ਸਰਵਣ ਕਰ ਸਕਦੇ ਹੋ। ਫੋਟੋ ਆਪਾਂ ਲਾ ਦਿੱਤੀ ਗਈ ਹੈ ਇਤਿਹਾਸ ਦੀ। ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਤੁਸੀਂ ਜ਼ਰੂਰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ। ਦਰਸ਼ਨ ਕਰੋ ਵਾਹਿਗੁਰੂ ਜੀ ਖੂਹ ਦੇ।
ਸਤਿਨਾਮ ਵਾਹਿਗੁਰੂ। ਦੋਸਤੋ, ਇਤਿਹਾਸਿਕ ਖੂਹ ਆ, ਦਰਸ਼ਨ ਕਰੋ। ਸਤਿਨਾਮ ਵਾਹਿਗੁਰੂ। ਗੁਰਦੁਆਰਾ ਸਾਹਿਬ ਵਿਖੇ ਕਾਰ ਸੇਵਾ ਚੱਲ ਰਹੀ ਆ। ਜਾਂ ਇਤਿਹਾਸ ਸੁਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜ਼ਰੂਰ ਕਰਿਓ। ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਵਿਖੇ ਕਾਰ ਸੇਵਾ ਚੱਲ ਰਹੀ ਹੈ। ਦੋਸਤੋ, ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਬਹੁਤ ਹੀ ਵੱਡਾ ਆ। ਜੇ ਆਪਾਂ ਬੋਲ ਤਾਂ ਵੀਡੀਓ ਬਹੁਤ ਹੀ ਵੱਡੀ ਬਣ ਜਾਣੀ ਆ, ਤਾਂ ਆਪਾਂ ਇਤਿਹਾਸ ਦੀ ਫੋਟੋ ਵੀਡੀਓ ਦੇ ਵਿੱਚ ਦੇ ਦਿੱਤੀ ਆ, ਤੁਸੀਂ ਜ਼ਰੂਰ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ, ਦਰਸ਼ਨ ਕਰੋ ਸਰੋਵਰ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਜ਼ਰੂਰ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ, ਜਾਂ ਤੁਸੀਂ ਆਏ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਗੁਰਦੁਆਰਾ ਸਾਹਿਬ ਵਿਖੇ ਕਾਰ ਸੇਵਾ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਜ਼ਰੂਰ ਤੁਸੀਂ ਦਰਸ਼ਨ ਕਰਨ ਆਓ। ਬ੍ਰਹਮ ਗਿਆਨੀ ਭਾਈ ਤਾਰੂ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜ਼ਰੂਰ ਦਰਸ਼ਨ ਕਰਨ ਆਓ। ਜਾਂ ਤੁਸੀਂ ਆਏ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂ ਵੀਡੀਓ ਬਣਾਉਂਦੇ ਜਾਂ ਇਤਿਹਾਸ ਸੁਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜ਼ਰੂਰ ਕਰਿਓ। ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਜ਼ਰੂਰ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ। ਇਤਿਹਾਸ ਦੀ ਵੀਡੀਓ ਫੋਟੋ ਆਪਾਂ ਪਾ ਦਿੱਤੀ ਆ, ਤੁਸੀਂ ਉੱਥੋਂ ਸਰਵਣ ਕਰ ਸਕਦੇ ਹੋ। ਆਪਾਂ ਪੂਰਾ ਇਤਿਹਾਸ ਤਾਂ ਨਹੀਂ ਬੋਲਿਆ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਜ਼ਰੂਰ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ। ਧੰਨ ਧੰਨ ਭਾਈ ਤਾਰੂ ਸਿੰਘ ਜੀ। ਸਤਿਨਾਮ ਵਾਹਿਗੁਰੂ। Channel like, share, comment, subscribe ਜ਼ਰੂਰ ਕਰਿਓ। ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੇਖ ਸਕਦੇ ਹੋ ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਵਿਖੇ ਕਾਰ ਸੇਵਾ ਚੱਲ ਰਹੀ ਆ। ਵਾਹਿਗੁਰੂ ਜੀ, ਹੁਣ ਆਓ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰੀਏ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਆਓ ਹੁਣ ਆਪਾਂ ਉਸ ਪਵਿੱਤਰ ਖੂਹ ਦੇ ਦਰਸ਼ਨ ਕਰੀਏ। ਵਾਹਿਗੁਰੂ ਜੀ, ਦਰਸ਼ਨ ਕਰੋ ਇਤਿਹਾਸੀ ਖੂਹ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਜ਼ਰੂਰ ਤੁਸੀਂ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਕਰਨ ਆਓ ਜਾਂ ਆਏ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ।
ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਏ ਆ। ਜੇ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜਰੂਰ ਕਰਿਓ, ਬੈਲ ਆਈਕਨ ਜਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜਰੂਰ ਪਹੁੰਚ ਸਕੇ। ਹੁਣ ਮਿਲਦੇ ਹਾਂ ਆਪਾਂ ਨਵੇਂ ਬਲੌਗ 'ਚ।